ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ ਸਰਦਾਰ balbir singh pannu ਨੇ ਪਿੰਡ ਗਿੱਲਾਂਵਾਲੀ, ਪਿੰਡ ਕਿਲ੍ਹਾ ਦਰਸ਼ਨ ਸਿੰਘ, ਪਿੰਡ ਅਹਿਮਦਾਬਾਦ, ਪਿੰਡ ਸੁਨਈਆ, ਪਿੰਡ ਮੂਲਿਆਂਵਾਲ ਅਤੇ ਪਿੰਡ ਧੌਲਪੁਰ ਵਿੱਚ ਕੀਤੀਆਂ ਹੰਗਾਮੀ ਮੀਟਿੰਗਾਂ। ਇਸ ਮੌਕੇ ਆਪਣੇ ਭਾਸ਼ਣ ਵਿੱਚ ਬੋਲਦੇ ਹੋਏ ਸਰਦਾਰ balbir singh pannu ਨੇ ਇਕੱਠ ਵਿੱਚ ਆਏ ਹੋਏ ਲੋਕਾਂ ਨੂੰ ਅਪੀਲ ਕੀਤੀ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਨੂੰ ਸਹਿਯੋਗ ਕਰਨ ਲਈ ਕਿਹਾ। ਇੱਥੇ ਬੋਲਦੇ ਹੋਏ balbir singh pannu ਨੇ ਨਸ਼ੇ ਵੇਚਣ ਵਾਲਿਆਂ ਦੇ ਨਾਮ ਗੁਪਤ ਦੱਸਣ ਬਾਰੇ ਵੀ ਲੋਕਾਂ ਨੂੰ ਅਪੀਲ ਕੀਤੀ। ਇੱਥੇ ਬੋਲਦੇ ਹੋਏ balbir singh pannu ਨੇ ਕਿਹਾ ਕਿ ਜੇ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਉਸ ਦੀ ਕੋਈ ਵੀ ਜ਼ਮਾਨਤ ਨਾ ਦੇਵੇ। ਇਸ ਗੱਲ ਦੀ ਵੀ ਬੇਨਤੀ ਇਕੱਠ ਵਿੱਚ ਆਏ ਹੋਏ ਲੋਕਾਂ ਨੂੰ balbir singh pannu ਨੇ ਕੀਤੀ। majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਨ ਦੀ ਇਹ ਖਾਸ ਰਿਪੋਰਟ।
ਵਾਲੀ ਦਾ ਵਾਸੀ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ, ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਰਵਾਂਗਾ।
ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਰਵਾਂਗਾ।
ਮੇਰੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਨਸ਼ਾ ਛੱਡਣ ਲਈ ਸਮਝਾਵਾਂਗਾ।